ਮੂਲੀ ਤੇ ਮੱਕੀ ਦੇ ਪਰੌਂਠੇ ਜਿਨ੍ਹਾਂ ਨੂੰ ਬਣਾਉਣੇ ਔਖੇ ਲੱਗਦੇ ਨੇ, ਇਹ ਵਾਲੀ ਰੈਸਪੀ ਉਹਨਾਂ ਲਈ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਬਿਨਾਂ ਆਟਾ ਗੁੰਨਿਆ, ਬਿਨਾਂ ਵੇਲਿਆਂ, ਬਿਨਾਂ ਮੂਲੀ ਨੂੰ ਕੱਦੂਕਸ ਕੀਤਿਆਂ ਅੱਜ ਅਸੀਂ ਇਹ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਵੀ ਬਣਦੇ ਨੇ ਤੇ ਬਹੁਤ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦੇ ਨੇ ਇਹ ਵਾਲੇ ਪਰੌਂਠੇ। ਪਰੌਂਠੇ ਬਣਾਉਣ ਵਾਸਤੇ ਇੱਥੇ ਮੈਂ ਲਈਆਂ ਨੇ ਤਿੰਨ ਮੂਲੀਆਂ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਕੇ ਰੱਖ ਲਿਆ ਆ। ਇੱਕ ਛੋਟਾ ਜਿਹਾ ਟੁਕੜਾ ਅਦਰਕ ਦਾ, ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਇੱਥੇ ਮੈਂ ਧਨੀਆ ਲਿਆ ਆ। ਕੁਝ ਇੱਥੇ ਮੈਂ ਲਏ ਨੇ ਮੂਲੀਆਂ ਦੇ ਪੱਤੇ, ਇਹ ਵੀ ਤੁਸੀਂ ਜ਼ਰੂਰ ਪਾਇਓ ਇਹਦੇ ਵਿੱਚ। ਕੂਲੇ ਕੂਲੇ ਪੱਤੇ ਮੈਂ ਇਹਦੇ ਵਿੱਚ ਪਾ ਲਏ ਨੇ। ਤੇ ਇੱਥੇ ਸਭ ਤੋਂ ਪਹਿਲਾਂ ਅਸੀਂ ਮੂਲੀਆਂ ਨੂੰ ਕੱਟ ਲਵਾਂਗੇ ਮੋਟਾ ਮੋਟਾ। ਇੱਥੇ ਦੇਖੋ, ਮੈਂ ਰਫਲੀ ਜਿਹਾ ਮੂਲੀਆਂ ਨੂੰ ਕੱਟ ਲਿਆ ਆ ਤੇ ਚੌਪਰ ਵਿੱਚ ਪਾ ਕੇ ਮੂਲੀਆਂ ਨੂੰ ਹੁਣ ਅਸੀਂ ਚੌਪ ਕਰ ਲਵਾਂਗੇ। ਬਿਲਕੁਲ ਅਸੀਂ ਇਹਨਾਂ ਨੂੰ ਕੱਦੂਕਸ ਨਹੀਂ ਕਰਨਾ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੀ। ਮੂਲੀਆਂ ਨੂੰ ਇੱਥੇ ਹਲਕਾ ਜਿਹਾ ਅਸੀਂ ਚੌਪ ਕਰਨਾ ਹੈ, ਬਿਲਕੁਲ ਇਹਦਾ ਪੇਸਟ ਨਹੀਂ ਬਣਾਉਣਾ। ਤੇ ਨਾਲ ਹੀ ਅਸੀਂ ਇੱਥੇ ਹਰੀਆਂ ਮਿਰਚਾਂ ਤੇ ਅਦਰਕ ਵੀ ਪਾ ਦਾਂਗੇ, ਨਾਲ ਹੀ ਚੌਪ ਕਰ ਲਵਾਂਗੇ ਦੋਨਾਂ ਚੀਜ਼ਾਂ ਨੂੰ। ਤੁਸੀਂ ਚਾਹੋ ਤੇ ਵੱਖਰਾ ਵੱਖਰਾ ਵੀ ਕੱਟ ਕੇ ਪਾ ਸਕਦੇ ਹੋ। ਇੱਥੇ ਮੈਂ ਦੇਖੋ ਹਲਕਾ ਜਿਹਾ ਚੌਪ ਕਰ ਲਿਆ, ਜ਼ਿਆਦਾ ਨਹੀਂ ਮੈਂ ਕੀਤਾ, ਤੁਸੀਂ ਦੇਖ ਸਕਦੇ ਹੋ। ਹੁਣ ਇੱਕ ਬੋਲ ਵਿੱਚ ਪਾਵਾਂਗੇ 1 ਕੱਪ ਮੱਕੀ ਦਾ ਆਟਾ, ਤੁਸੀਂ ਕੌਲੀ ਦਾ ਵੀ ਨਾਪ ਲੈ ਸਕਦੇ ਹੋ। ਅੱਧਾ ਕੱਪ ਪਾ ਦੇਵਾਂਗੇ ਕਣਕ ਦਾ ਆਟਾ। ਕਣਕ ਦਾ ਆਟਾ ਇਹਦੇ ਵਿੱਚ ਪਾਉਣਾ ਜ਼ਰੂਰੀ ਹੈ। ਨਾਲ ਹੀ ਪਾ ਦੇਵਾਂਗੇ ਇੱਥੇ ਇਹ ਜਿਹੜੀਆਂ ਅਸੀਂ ਮੂਲੀਆਂ ਕਰਕੇ ਰੱਖੀਆਂ ਸੀ ਤੇ ਥੋੜਾ ਜਿਹਾ ਪਾਣੀ ਪਾਵਾਂਗੇ ਚੌਪਰ ਵਿੱਚ ਜਿਹੜੀਆਂ ਮੂਲੀਆਂ ਲੱਗੀਆਂ ਰਹਿ ਗਈਆਂ ਸੀ। ਤੇ ਹੁਣ ਪਾਵਾਂਗੇ ਬਰੀਕ ਕੱਟਿਆ ਹਰਾ ਧਨੀਆ, ਮੂਲੀਆਂ ਦੇ ਪੱਤੇ ਤੇ ਇੱਕ ਵਾਰੀ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਅਸੀਂ ਮਿਕਸ ਕਰ ਲੈਣਾ ਆ। ਉਸ ਤੋਂ ਬਾਅਦ 'ਚ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਪਾਵਾਂਗੇ ਅੱਧਾ ਚਮਚ ਜਵੈਣ ਦਾ, ਜਵੈਣ ਨੂੰ ਹੱਥਾਂ ਨਾਲ ਕਰਸ਼ ਕਰਕੇ ਪਾਵਾਂਗੇ। ਅੱਧਾ ਚਮਚ ਪਾ ਦੇਵਾਂਗੇ ਜ਼ੀਰਾ। ਟੇਸਟ ਦੇ ਹਿਸਾਬ ਨਾਲ ਪਾ ਲਿਓ ਤੁਸੀਂ ਨਮਕ, ਮੈਂ ਅੱਧਾ ਕੁ ਚਮਚ ਪਾਇਆ ਆ। ਤੇ ਨਾਲ ਹੀ ਪਾ ਦੇਵਾਂਗੇ ਇੱਥੇ ਅਸੀਂ ਅੱਧਾ ਚਮਚ ਧਨੀਆ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ। ਤੇ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਅਸੀਂ ਇਹਦਾ ਇੱਕ ਗਾੜਾ ਜਿਹਾ ਘੋਲ ਤਿਆਰ ਕਰ ਲਵਾਂਗੇ। ਇੱਕੋ ਵਾਰੀ ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਪਾਵਾਂਗੇ ਤੇ ਐਵੇਂ ਦਾ ਇੱਕ ਘੋਲ ਤਿਆਰ ਕਰ ਲਵਾਂਗੇ। ਤੇ ਲਾਸਟ ਤੇ ਇਹਦੇ ਵਿੱਚ ਪਾ ਦੇਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ ਦਾ, ਇਹਦੇ ਨਾਲ ਕਲਰ ਵਧੀਆ ਆਏਗਾ ਪਰੌਂਠਿਆਂ ਵਿੱਚ। ਤੇ ਇੱਥੇ ਦੇਖੋ, ਸਾਡਾ ਵਧੀਆ ਜਿਹਾ ਘੋਲ ਬਣ ਕੇ ਤਿਆਰ ਹੋ ਗਿਆ। ਗੈਸ ਤੇ ਰੱਖਾਂਗੇ ਇੱਕ ਤਵਾ, ਉਹਦੇ ਉੱਪਰ ਥੋੜਾ ਜਿਹਾ ਦੇਸੀ ਘਿਓ ਪਾ ਦੇਵਾਂਗੇ ਤੇ ਇੱਕ ਕੜਛੀ ਅਸੀਂ ਇਸ ਬੈਟਰ ਦੀ ਪਾਵਾਂਗੇ ਤਵੇ ਦੇ ਉੱਪਰ। ਇਸ ਤਰੀਕੇ ਨਾਲ ਪਾਉਂਦੇ ਹੋਏ ਹਲਕਾ ਹਲਕਾ ਅਸੀਂ ਇਹਨਾਂ ਨੂੰ ਫੈਲਾਉਂਦੇ ਜਾਵਾਂਗੇ, ਜ਼ਿਆਦਾ ਜ਼ੋਰ-ਜ਼ੋਰ ਨਾਲ ਨਹੀਂ ਫੈਲਾਉਣਾ। ਮਤਲਬ ਜਿਵੇਂ ਅਸੀਂ ਡੋਸਾ ਬਣਾਉਂਦੇ ਆ, ਕੜਛੀ ਨੂੰ ਗੋਲ-ਗੋਲ ਘੁਮਾਉਂਦੇ ਹੋਏ, ਉੱਦਾਂ ਨਹੀਂ ਕਰਨਾ, ਹਲਕੇ ਹੱਥਾਂ ਨਾਲ ਇਹਨੂੰ ਫੈਲਾ ਦੇਣਾ ਆ। ਤੇ ਜਦੋਂ ਇੱਕ ਸਾਈਡ ਸਿੱਕ ਜਾਵੇ, ਉਦੋਂ ਹਲਕਾ ਜਿਹਾ ਇਹਦੇ ਉੱਪਰ ਘਿਓ ਪਾ ਕੇ ਇਹਦੀ ਸਾਈਡ ਨੂੰ ਚੇਂਜ ਕਰ ਦੇਵਾਂਗੇ ਤੇ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਇਸ ਪਰੌਂਠੇ ਨੂੰ ਰਾੜ ਲਵਾਂਗੇ। ਇਸੇ ਤਰ੍ਹਾਂ ਉਲਟ ਪੁਲਟ ਕਰਦੇ ਹੋਏ ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਅਸੀਂ ਪਰੌਂਠੇ ਨੂੰ ਸੇਕ ਲਵਾਂਗੇ। ਦੇਖੋ ਕਿੰਨਾ ਜ਼ਿਆਦਾ ਸੌਫਟ ਪਰੌਂਠਾ ਬਣ ਕੇ ਤਿਆਰ ਹੋਇਆ ਆ ਤੇ ਟੇਸਟ ਵੀ ਇਹਨਾਂ ਪਰੌਂਠਿਆਂ ਦਾ ਬਹੁਤ ਵਧੀਆ ਆ। ਤੁਸੀਂ ਇਹਨਾਂ ਨੂੰ ਮੱਕੀ ਤੇ ਮੂਲੀ ਦੇ ਚੀਲੇ ਵੀ ਕਹਿ ਸਕਦੇ ਹੋ। ਤੇ ਇੱਥੇ ਅਸੀਂ ਬਾਕੀ ਦੇ ਵੀ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਉਸੇ ਤਰ੍ਹਾਂ ਹਲਕਾ ਜਿਹਾ ਘਿਓ ਪਾ ਕੇ ਤਵੇ ਦੇ ਉੱਪਰ ਬੈਟਰ ਨੂੰ ਹਲਕੇ ਹਲਕੇ ਹੱਥਾਂ ਨਾਲ ਫੈਲਾ ਲਵਾਂਗੇ।
ਤੇ ਇਹਨਾਂ ਪਰੌਂਠਿਆਂ ਜਾਂ ਚੀਲਿਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਬਣਨ ਤੇ, ਜਿਵੇਂ ਮੱਕੀ ਦੀ ਰੋਟੀ ਨੂੰ ਵੀ ਟਾਈਮ ਲੱਗਦਾ ਆ। ਤੇ ਇੱਥੇ ਮੈਂ ਦੋ ਤਵੇ ਰੱਖੇ ਹੋਏ, ਜਦੋਂ ਨੌਨ ਸਟਿਕ ਤੇ ਹਲਕਾ ਜਿਹਾ ਸੇਕ ਲੱਗ ਜਾਂਦਾ ਪਰੌਂਠਿਆਂ ਨੂੰ, ਉਦੋਂ ਮੈਂ ਨਾਰਮਲ ਤਵੇ ਤੇ ਇਹਨੂੰ ਕਰ ਦਿੰਦੀ ਹਾਂ ਤੇ ਇਹਦੇ ਨਾਲ ਥੋੜ੍ਹੀ ਜਿਹੀ ਜਲਦੀ ਹੋ ਜਾਂਦੀ ਹੈ। ਤੁਹਾਨੂੰ ਵੀ ਜੇ ਪਰੌਂਠੇ ਬਣਾਉਣ ਨੂੰ ਜ਼ਿਆਦਾ ਟਾਈਮ ਲੱਗ ਰਿਹਾ ਹੋਵੇ ਤਾਂ ਇਸੇ ਤਰੀਕੇ ਨਾਲ ਤੁਸੀਂ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਇੱਥੇ ਦੇਖੋ, ਮੈਂ ਤਿੰਨ ਚਾਰ ਪਰੌਂਠੇ ਬਣਾ ਲਏ ਨੇ ਤੇ ਨਾਲ ਨਾਲ ਅਸੀਂ ਇਹਨਾਂ ਨੂੰ ਸਰਵ ਕਰੀ ਜਾਵਾਂਗੇ। ਉੱਪਰੋਂ ਦੀ ਪਾ ਦੇਵਾਂਗੇ ਮੈਲਟ ਕੀਤਾ ਹੋਇਆ ਦੇਸੀ ਘਿਓ। ਤੁਸੀਂ ਚਾਹੇ ਇਹਨੂੰ ਦਹੀਂ ਨਾਲ ਖਾਓ, ਚਾਹੇ ਘਿਓ ਨਾਲ, ਚਾਹੇ ਮੱਖਣ ਨਾਲ। ਇਹ ਬਹੁਤ ਜ਼ਿਆਦਾ ਟੇਸਟੀ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ। ਤੇ ਮੈਂ ਇਹਨੂੰ ਸਰਵ ਕਰਨ ਲੱਗੀ ਹਾਂ ਚਾਹ ਦੇ ਨਾਲ। ਇੱਥੇ ਦੇਖੋ, ਸਾਡੀ ਚਾਹ ਵੀ ਬਣ ਕੇ ਤਿਆਰ ਆ। ਗਰਮ ਗਰਮ ਚਾਹ ਦੇ ਨਾਲ ਅਸੀਂ ਇਹ ਵਾਲੇ ਪਰੌਂਠੇ ਖਾਵਾਂਗੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਤੇ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।